ਨੌ ਵਜੇ ਨੂੰ ਆਪਾਂ ਫਾਈਨਲ ਕਰਵਾ ਦੇਣਾ ਹੈ। ਨੌ ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਫਾਈਨਲ ਮੈਚ ਜਿਹੜਾ ਹੈ ਅੱਜ ਦੇ ਦਿਨ ਦਾ ਕਰਵਾ ਦੇਣਾ। ਅਮਰੀਕ ਪਾ ਫਿਰ ਗੱਲ ਕਰਦੇ ਨੌਜਵਾਨਾਂ ਦੀ।
ਆਓ ਸਾਹਮਣੇ ਐਸੇ ਦੀ ਐਸੇ ਦੀ ਐਸੇ ਦੇ ਆਓ ਗੱਲ ਹੋਵੇਗੀ ਜ਼ਰੂਰ। ਲਓ ਸ਼ਾਜੀ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਓ ਕਿੱਥੇ ਬਗਾਨੇ, ਕਿੱਥੇ ਬਗਾਨੇ, ਆਓ ਕਿੱਥੇ ਬਗਾਨੇ, ਉਹ ਚੱਜ ਨਾਲ ਦੱਸਣ ਨਹੀਂ ਦਿੱਤਾ। ਮੈਨੂੰ ਲੱਗਦਾ ਓ ਭੇਲੂ ਨੇ ਅੱਜ
ਆ ਨਦਾਣੇ ਵਾਲੇ ਬੂਟੇ ਨੇ ਚਾਰ ਹਜ਼ਾਰ ਦਾ ਜੱਫਾ ਲਾਇਆ, ਚਾਰ ਹਜ਼ਾਰ ਦਾ ਜੱਫਾ।
ਪਰ ਬੂਟਾ ਬੂਟਾ ਬੂਟਾ
ਦਸ਼ਮੇਸ਼ ਤੇ ਖੜ ਕੇ ਦੇਖਿਆ ਕਰੋ, ਜਦੋਂ ਮਾਰਦਾ ਨਾ ਪਿੱਛੋਂ ਅਗਲਾ ਧੱਕਾ ਤੇ ਸਿੱਧਾ ਨੱਕ ਵੱਜਦਾ ਜਾਲ ਨਾਲ। ਤੇ ਤੇ ਸਵੇਰ ਤੋਂ ਆ ਕੇ ਖੜ ਜਾਂਦੇ, ਇਹਨਾਂ ਦਾ ਕਸੂਰ ਕੀ ਆ ਯਾਰ, ਦੱਸੋ ਮੈਨੂੰ।
ਉਧਰ ਕਹਿੰਦੇ ਦੀਪ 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 ਦੀਪ, ਉਹ ਦਬੁਰਜੀ ਵਾਲਾ ਫੜ ਲਿਆ ਮੇਰੇ ਮਿੱਤਰੋ। ਉਹ ਨਦਾਣੇ ਵਾਲੇ ਨੇ ਉਹ ਦਬੁਰਜੀ ਵਾਲਾ ਫੜ ਲਿਆ ਮੇਰੇ ਮਿੱਤਰੋ। ਅੱਗੇ
ਚਾਰ ਹਜ਼ਾਰ ਰੁਪਇਆ ਕਲੱਬ ਵੱਲੋਂ।
ਵੀ ਛਾਜੀ ਦੀਆਂ ਦੋ ਪੈ ਗਈਆਂ ਤੇ ਦੋ ਤੇ ਹਜ਼ਾਰ ਦੇਵਾਂਗੇ। ਉਹ ਜਦੋਂ ਦੋ ਪੈ ਗਈਆਂ ਤੇ ਦੋਵਾਂ ਤੇ ਹਜ਼ਾਰ। ਉਧਰ ਦਬੁਰਜੀ ਵਾਲਾ ਮੈਨੂੰ ਲੱਗਦਾ, ਉਹ ਦਬੁਰਜੀ ਵਾਲਾ, ਦਬੁਰਜੀ ਵਾਲਾ ਮੈਨੂੰ ਲੱਗਦਾ, ਉਹ ਦਬੁਰਜੀ ਵਾਲਾ, ਉਹ ਦਬੁਰਜੀ ਵਾਲਾ ਬੂਟੇ ਦੇ ਬੂਟੇ ਦੇ ਬੂਟੇ ਦੇ ਬੂਟੇ ਦੇ ਦਬੁਰਜੀ ਵਾਲਾ ਭਜਾਤਾ ਭਜਾਤਾ ਭਜਾਤਾ।
ਆ ਲੈ ਆ ਲੈ,
ਆ ਆ ਆ ਆ ਆ ਆ ਸਵਾਦ ਆ।
ਆਹੀ ਕੁਝ ਚਾਹੁੰਦੇ ਸੀ। ਆ ਦੇਖ ਲੈ ਕਿੱਦਾਂ
ਕਿੱਧਰ ਤੇਰੀ ਸੱਜੀ ਬਾਂਹ? ਆ ਜਾ ਰਾਣਾ ਤੇ ਰਾਣਾ ਹੈ।
ਭਾਫਾਂ ਨਿਕਲਦੀਆਂ ਭਾਫਾਂ। ਹੈਂ, ਆਉਂਦਾ ਸਵਾਦ ਫਿਰ ਫਾਜ਼ਿਲਕਾ ਵਾਲਿਓ। ਆਓ ਕਾਂਗਾ ਕਾਂਗਾ ਹੋਈ ਪਈ ਐ। ਆਓ ਬਾਪੂ ਚੰਨਣ ਸਿਉਂ ਦੇ ਮੇਲੇ ਤੇ ਅੱਜ ਬੱਲੇ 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 ਜੱਗੂ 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 ਸੈਦੋ ਵਾਲੀਆ ਸੈਦੋ ਵਾਲੀਆ ਸੈਦੋ ਵਾਲੀਆ ਮਸ਼ਹੂਰ, ਪਰ ਇਹ ਕਬੱਡੀ ਦਾ ਰੈਂਬੋ, ਪਰ Rambo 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 ਹਾਕਮਾਲ ਹਾਕਮਾਲ ਪਿੰਡ। ਇਹ ਟਿੱਬਿਆਂ ਦਾ ਪੁੱਤ ਹੈ, ਇਹ ਟਿੱਬਿਆਂ ਦਾ ਪੁੱਤ ਹੈ, ਇਹ ਟਿੱਬਿਆਂ ਦਾ ਪੁੱਤ ਹੈ, ਇਹ ਟਿੱਬਿਆਂ ਦਾ ਪੁੱਤ ਹੈ। ਇਹ ਹਾਕਮ ਵਾਲੀਆ ਰੈਂਬੋ ਹੈ।